ਇੱਕ ਭ੍ਰਿਸ਼ਟਾਚਾਰ ਦੇ ਕੇਸ ਵਿੱਚ C B I the charge sheet ਕਾਫੀ ਕੁਝ ਬਿਆਨ ਕਰਦੀ ਹੈ। ਦਰਅਸਲ ਇੱਕ ਕਾਲ ਰਿਕਾਰਡਿੰਗ ਨੇ ਵੱਡੇ ਖੁਲਾਸੇ ਕੀਤੇ ਨੇ, ਜਿਸ ਦੇ ਵਿੱਚ ਫੌਜੀ ਅਧਿਕਾਰੀ, ਜਿਸ ਦੇ ਵਿੱਚ ਫੌਜ ਦੇ ਜਵਾਨ ਤੇ ਨਾਲ ਹੀ ਚੰਡੀਗੜ੍ਹ ਦੇ ਇੱਕ ਕੰਪਨੀ ਦੇ ਠੇਕੇਦਾਰ ਜਿਹੜਾ ਓਨਰ ਹੈ, ਉਸ ਨੂੰ ਵੀ ਨਾਮਜ਼ਦ ਕੀਤਾ ਗਿਆ। ਅੱਠ ਲੋਕਾਂ ਦੇ ਖਿਲਾਫ C B I ਦੀ ਜਿਹੜੀ ਚੰਡੀਗੜ੍ਹ ਦੀ ਅਦਾਲਤ ਹੈ, ਉਸਨੇ ਚਾਰਜ ਸ਼ੀਟ ਜਿਹੜੀ ਆ ਪੇਸ਼ ਕੀਤੀ ਹੈ ਚੰਡੀਗੜ੍ਹ ਕੋਰਟ ਦੇ ਵਿੱਚ, C B I the court ਦੇ ਵਿੱਚ C B I ਦੀ ਇਨਕੁਆਇਰੀ ਨੇ। ਹੁਣ ਇਸ ਮਾਮਲੇ ਦੇ ਵਿੱਚ ਵਿਸਥਾਰ ਨਾਲ ਦੱਸਾਂਗੇ ਕਿ ਦਰਅਸਲ ਉਹ ਅੱਠ ਜਣੇ ਕੌਣ ਨੇ, ਇਸ ਵਿੱਚ ਫੌਜੀ ਅਧਿਕਾਰੀਆਂ ਦਾ ਰੋਲ ਕੀ ਰਿਹਾ ਔਰ ਜਿਹੜੀ ਉਸ ਰਿਕਾਰਡਿੰਗ ਦੀ ਗੱਲਬਾਤ ਹੈ, ਚਾਰਜ ਸ਼ੀਟ ਦੇ ਵਿੱਚ ਹਿੱਸਾ ਬਣਾਈ ਗਈ ਹੈ। ਉੱਥੋਂ ਪਤਾ ਲੱਗਿਆ ਕਿ ਕਿਵੇਂ ਕਮਿਸ਼ਨ ਲਿਆ ਗਿਆ ਔਰ ਕਿਹੜੇ ਮਾਮਲੇ ਦੇ ਵਿੱਚ ਭ੍ਰਿਸ਼ਟਾਚਾਰ ਦੀ ਖੇਡ ਖੇਡੀ ਗਈ ਹੈ। ਵਿਸਥਾਰਪੂਰਵਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦਰਅਸਲ ਆਮ ਤੌਰ ਦੇ ਉੱਤੇ ਜਦੋਂ ਵੀ ਕੋਈ ਗੱਲ ਸਾਹਮਣੇ ਆਉਂਦੀ ਹੈ, ਉਸ ਵਿੱਚ ਜਾਂ ਤਾਂ ਮਾਲ ਮਹਿਕਮੇ ਦੇ ਅਧਿਕਾਰੀਆਂ ਦੀ ਜ਼ਿਆਦਾ ਹੇਰਫੇਰੀ ਦੇ ਮਾਮਲੇ ਸਾਹਮਣੇ ਆਉਂਦੇ ਨੇ ਜਾਂ ਫਿਰ ਵਰਦੀਧਾਰੀ ਫੋਰਸ ਨੂੰ ਲੈ ਕੇ ਗੱਲ ਕਰੀਏ ਤਾਂ ਫਿਰ ਸਿਰਫ ਤੇ ਸਿਰਫ ਪੁਲਿਸ ਮਹਿਕਮਾ ਬੁਰੀ ਤਰ੍ਹਾਂ ਬਦਨਾਮ ਹੈ। ਪਰ ਇਸ ਕੇਸ ਦੇ ਵਿੱਚ ਫੌਜੀ ਅਧਿਕਾਰੀ ਵੀ ਕੁਝ ਲਾਲਚੀ ਨਿਕਲੇ, ਜਿਨ੍ਹਾਂ ਨੇ ਕਮਿਸ਼ਨ ਮੰਗਣ ਦੇ ਲਈ ਕਿਵੇਂ ਡੀਲਾਂ ਕੀਤੀਆਂ, ਭ੍ਰਿਸ਼ਟਾਚਾਰ ਕੀਤਾ, ਚੂਨਾ ਲਾਇਆ, ਉਹ ਸਾਰਾ ਕੁਝ ਇਹ ਰਿਪੋਰਟ ਬਿਆਨ ਕਰਦੀ ਹੈ। ਦਰਅਸਲ ਚਹੇਤੇ ਠੇਕੇਦਾਰ ਲਈ ਫੌਜੀ ਅਧਿਕਾਰੀਆਂ ਨੇ ਤੈਅ ਕਰ ਦਿੱਤਾ ਸੀ ਸਾਢੇ ਤਿੰਨ ਫੀਸਦੀ ਕਮਿਸ਼ਨ, ਜਿਸ ਕਰਕੇ ਅਧਿਕਾਰੀਆਂ, ਜਵਾਨਾਂ ਤੇ ਚੰਡੀਗੜ੍ਹ ਦੀ ਕੰਪਨੀ ਦੇ ਮਾਲਕ ਸਣੇ ਖਿਲਾਫ C B I ਵੱਲੋਂ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ। C B I ਨੇ ਭਾਰਤੀ ਫੌਜ 'ਚ ਭ੍ਰਿਸ਼ਟਾਚਾਰ ਦਾ ਵੱਡਾ ਮਾਮਲਾ ਫੜਿਆ। ਆਰਮੀ ਦੀ ਬੀਕਾਨੇਰ ਕੈਂਟ ਸਥਿਤ ਯੂਨਿਟ ਤਿੰਨ ਸੌ ਪੈਂਹਠ 'ਚ ਸੁਰੱਖਿਆ ਯੰਤਰਾਂ ਤੇ ਹੋਰ ਸਮਾਨ ਦੀ ਸਪਲਾਈ ਲਈ ਜਿਸ ਕੰਪਨੀ ਨੂੰ ਟੈਂਡਰ ਦਿੱਤਾ ਗਿਆ, ਉਸ ਤੋਂ ਸਾਢੇ ਤਿੰਨ ਫੀਸਦੀ ਕਮਿਸ਼ਨ ਲਿਆ ਗਿਆ ਕਿ ਟੈਂਡਰ ਅਸੀਂ ਫਲਾਂ ਕੰਪਨੀ ਨੂੰ ਦੇਣਾ, ਉੱਥੋਂ ਕੰਪਨੀ ਨੂੰ ਟੈਂਡਰ ਦੇਣ ਦੇ ਬਦਲੇ ਉਸ ਵਿੱਚੋਂ ਕੁਝ ਫੀਸਦੀ ਜਿਹੜੀ ਹੈ ਉਸ ਨਾਲ ਡੀਲ ਹੋ ਜਾਂਦੀ ਹੈ ਕਿ ਕਮਿਸ਼ਨ ਮਿਲਣਾ ਚਾਹੀਦਾ। ਹੁਣ ਜਿਨ੍ਹਾਂ ਦੇ ਫੌਜ ਅਧਿਕਾਰੀਆਂ ਦੇ ਹੱਥ ਵਿੱਚ ਇਹ ਕਮਾਂਡ ਸੀ ਕਿ ਆਪਣੀ ਮਰਜ਼ੀ ਮੁਤਾਬਕ ਟੈਂਡਰ ਕੱਢ ਸਕਦੇ ਸਨ, ਪਰ ਉਹਨਾਂ ਨੇ ਚੁਣ ਕੇ, ਪਿਕ ਐਂਡ ਚੂਜ਼ ਕਰਕੇ ਜਿਹੜਾ ਕੰਪਨੀ ਨੂੰ ਠੇਕਾ ਦਿੱਤਾ, ਉੱਥੋਂ ਫਿਰ ਕਮਿਸ਼ਨ ਹਾਸਲ ਕੀਤਾ। ਇਸ ਦੀ ਜਦੋਂ ਗੱਲ ਭਿਣਕ ਲੱਗਦੀ ਹੈ ਬਾਹਰ ਤੇ ਫਿਰ ਗੱਲਾਂ ਕਾਫੀ ਨਿਕਲ ਕੇ ਸਾਹਮਣੇ ਆਈਆਂ। ਇਸ ਚੋਂ ਦੋ ਫੀਸਦੀ commission South Western Command Jaipur ਦੇ Integrated Financial Adviser I F A Uma Shankar Kushwaha ਤੇ ਡੇਢ ਫੀਸਦੀ Principal Controller of Defence Accounts ਦੇ ਅਧਿਕਾਰੀਆਂ ਨੂੰ ਦਿੱਤਾ ਗਿਆ। ਕਰੀਬ ਦੋ ਸਾਲ ਤੱਕ C B I ਨੇ ਜਾਂਚ ਕਰਕੇ ਇਸ ਮਾਮਲੇ 'ਚ ਫੌਜ ਦੇ ਅਧਿਕਾਰੀਆਂ, ਜਵਾਨਾਂ ਤੇ ਚੰਡੀਗੜ੍ਹ ਦੀ ਕੰਪਨੀ ਦੇ ਮਾਲਕ ਸਮੇਤ ਅੱਠ ਲੋਕਾਂ ਦੇ ਖਿਲਾਫ C B I court Chandigarh 'ਚ ਚਾਰਜ ਸ਼ੀਟ ਦਾਖਲ ਕਰ ਦਿੱਤੀ ਹੈ। ਇਸ ਚਾਰਜ ਸ਼ੀਟ ਦੇ ਵਿੱਚ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆਈਆਂ ਨੇ। ਚਾਰਜ ਸ਼ੀਟ 'ਚ ਅਧਿਕਾਰੀਆਂ, ਜਵਾਨਾਂ ਦੀ ਰਿਸ਼ਵਤ ਦੇ ਖੇਡ 'ਚ ਭੂਮਿਕਾ ਤੇ ਉਹਨਾਂ ਦੀ ਕਾਲ ਰਿਕਾਰਡਿੰਗ ਵੀ ਸ਼ਾਮਲ ਕੀਤੀ ਗਈ ਹੈ। ਜਾਂਚ 'ਚ ਸਾਹਮਣੇ ਆਇਆ ਕਿ ਚੰਡੀਗੜ੍ਹ ਦੀ ਕੰਪਨੀ ਐਮ ਕੇ ਏਜੰਸੀਜ਼ ਦੇ ਮਾਲਕ ਜੇ ਐਸ ਬੇਦੀ ਨੂੰ ਉਕਤ ਯੂਨਿਟ 'ਚ ਚੌਵੀ ਦਸ਼ਮਲਵ ਸਤੱਤਰ ਲੱਖ ਰੁਪਏ ਦਾ ਟੈਂਡਰ ਮਿਲਿਆ ਸੀ, ਜਿਸ 'ਚੋਂ ਉਸਨੇ ਸਤਾਸੀ ਹਜ਼ਾਰ ਰੁਪਏ ਅਧਿਕਾਰੀਆਂ ਨੂੰ ਰਿਸ਼ਵਤ ਦੇ ਰੂਪ 'ਚ ਦਿੱਤੇ ਸਨ। ਚਾਰਜ ਸ਼ੀਟ 'ਚ ਵੀ ਕਿਹਾ ਗਿਆ ਕਿ ਏਜੰਸੀ ਨੂੰ ਫਲੈਪ ਬੈਰੀਅਰ ਤੇ ਫੁੱਲ ਹਾਈ ਟਰਨਸਟਾਈਨ ਗੇਟਸ ਤੇ ਇਹਨਾਂ ਦੇ ਸਾਫਟਵੇਅਰ ਤੇ ਹਾਰਡਵੇਅਰ ਬਣਾਉਣ ਦਾ ਠੇਕਾ ਮਿਲਿਆ ਸੀ। ਹਾਲਾਂਕਿ ਠੇਕਾ ਪਹਿਲੀ ਵਾਰੀ ਦਿੱਤਾ ਗਿਆ ਜਾਂ ਇਸ ਤੋਂ ਪਹਿਲਾਂ ਵੀ ਰਿਕਾਰਡ ਹੁਣ ਜਿਹੜਾ ਕਿ ਦਿੱਤਾ ਜਾਂਦਾ ਰਿਹਾ। ਜੇਕਰ ਹੋਰ ਤਫਤੀਸ਼ ਨਾਲ ਅਗਲੇਰੀ ਜਾਣਕਾਰੀ ਸਾਹਮਣੇ ਆਉਂਦੀ ਹੈ ਜਾਂ ਜਾਂਚ ਅੱਗੇ ਵੱਧਦੀ ਹੈ ਇਸ ਤੋਂ ਵੀ ਅੱਗੇ, ਤਾਂ ਹੋਰ ਖੁਲਾਸੇ ਹੋਣ ਦੀ ਉਮੀਦ ਹੈ। ਬੇਸ਼ੱਕ ਇਹ ਠੇਕਾ ਲੱਖਾਂ ਦਾ ਸੀ, ਕਮਿਸ਼ਨ ਵਿੱਚ ਹਜ਼ਾਰਾਂ ਦਾ ਸੀ, ਪਰ ਬਦਨਾਮੀ ਆ ਜਿਹੜੀ ਉਸ ਦਾ ਜਿਹੜਾ ਕਲੰਕ ਜ਼ਰੂਰ ਇਹਨਾਂ ਦੇ ਉੱਤੇ ਲੱਗ ਗਿਆ, ਜਿਸ ਦੇ ਕਰਕੇ ਕੰਪਨੀ ਨੇ ਵਿਚੋਲਿਆਂ ਦੀ ਮਦਦ ਨਾਲ I F A Uma Shankar Prasad Kushwaha ਨੂੰ ਰਿਸ਼ਵਤ ਦਿੱਤੀ ਤੇ ਜੈਮ ਪੋਰਟ ਦੇ ਨਿਯਮਾਂ ਨੂੰ ਦਰਕਨਾਰ ਕਰਦੇ ਹੋਏ ਨਾ ਸਿਰਫ ਟੈਂਡਰ ਪ੍ਰਕਿਰਿਆ ਦੀ ਜਾਣਕਾਰੀ ਲੀਕ ਕਰਾਈ, ਬਲਕਿ ਟੈਂਡਰ ਵੀ ਹਾਸਲ ਕਰ ਲਿਆ। ਫੌਜ ਨੇ ਵੱਖ-ਵੱਖ ਦਫ਼ਤਰਾਂ ਨੇ ਕੰਪਨੀ ਦੀ ਫਾਈਲ ਤੇ ਕੋਈ ਇਤਰਾਜ਼ ਨਹੀਂ ਲਗਾਇਆ। ਦੱਸਣਯੋਗ ਹੈ ਕਿ ਸੀਬੀਆਈ ਨੇ ਗੁਪਤ ਸੂਚਨਾ ਦੇ ਆਧਾਰ ਤੇ ਕੇਸ ਦਰਜ ਕੀਤਾ ਸੀ ਤੇ ਜਾਂਚ ਏਜੰਸੀ ਮੁਤਾਬਕ ਹਾਲੇ ਤੱਕ ਇਹ ਇੱਕ ਮਾਮਲਾ ਪਕੜ ਚ ਆਇਆ। ਯੂਨਿਟ ਦੇ ਹੋਰ ਕੰਮ ਦੀ ਟੈਂਡਰ ਪ੍ਰਕਿਰਿਆ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਉਹੀ ਗੱਲ ਕਿ ਇੱਕ ਟੈਂਡਰ ਹਾਲੇ ਇਹਨਾਂ ਦੇ ਸੀਬੀਆਈ ਦੇ ਧਿਆਨ ਵਿੱਚ ਆਉਂਦਾ, ਇੱਕ ਗੁਪਤ ਸੂਚਨਾ ਮਿਲਦੀ ਹੈ। ਹੁਣ ਗੁਪਤ ਸੂਚਨਾ ਕਿਸੇ ਹੋਰ ਨੇ ਤਾਂ ਦਿੱਤੀ ਨਹੀਂ ਹੋਣੀ, ਜਾਂ ਫਿਰ ਬਾਕੀ ਜਿਹੜੇ ਮੁਕਾਬਲੇ ਦੇ ਵਿੱਚ ਕੰਪਨੀਆਂ ਦੇ ਮਾਲਕ ਸਨ ਜਿਨ੍ਹਾਂ ਨੂੰ ਟੈਂਡਰ ਹਾਸਲ ਹੋ ਸਕਦਾ ਸੀ, ਜਾਂ ਤੇ ਸੂਚਨਾ ਉਹਨਾਂ ਵੱਲੋਂ ਸੀਬੀਆਈ ਨੂੰ ਦਿੱਤੀ ਗਈ ਤੇ ਜਾਂ ਫਿਰ ਫੌਜ ਦੇ ਕੁਝ ਅਧਿਕਾਰੀ, ਕਿਉਂਕਿ ਜਿੱਥੇ ਮਾੜੇ ਅਫਸਰ ਹੁੰਦੇ ਨੇ ਉੱਥੇ ਚੰਗੇ ਅਫਸਰ ਵੀ ਹੁੰਦੇ ਨੇ, ਹੋ ਸਕਦਾ ਉਹਨਾਂ ਵਿੱਚੋਂ ਵੀ ਕਿਸੇ ਨੇ ਇਹ ਸੂਚਨਾ ਉਹਨਾਂ ਤੱਕ ਪਹੁੰਚਾਈ ਹੋਵੇ, ਜਿਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਕਾਰਵਾਈ ਹੁੰਦੀ ਹੈ। ਹੁਣ ਜੇ ਐਸ ਬੇਦੀ ਤੇ ਸੰਦੀਪ ਰਾਜਪੂਤ ਦੀ ਜਿਹੜੀ ਰਿਕਾਰਡਿੰਗ ਦੇ ਅੰਸ਼ ਨੇ ਉਹ ਉਹਦੇ ਵਿੱਚ ਸ਼ਾਮਲ ਕੀਤੇ ਗਏ ਨੇ ਚਾਰਜ ਸ਼ੀਟ ਦੇ ਵਿੱਚ। ਇੱਕ ਪਾਸੇ ਰਾਜਪੂਤ ਆ ਜਿਹੜਾ ਉਹ ਬੋਲ ਰਿਹਾ ਹੈ। ਰਾਜਪੂਤ ਦੇ ਇਸ ਵਿੱਚ ਮਾਮਲੇ ਦੇ ਵਿੱਚ ਕਿਹਾ ਕਿ ਹਾਂਜੀ ਸਰ। ਬੇਦੀ ਨੇ ਅੱਗੋਂ ਕਿਹਾ ਕਿ ਕੀ ਹਾਲ ਚਾਲ ਹੈ? ਰਾਜਪੂਤ ਨੇ ਕਿਹਾ ਸਰ ਵਧੀਆ, ਤੁਸੀਂ ਦੱਸੋ। ਬੇਦੀ ਨੇ ਅੱਗੋਂ ਜਵਾਬ ਆਉਂਦਾ ਹੈ ਕਿ ਚੰਗਾ, ਉਹ ਮੈਂ ਟਰਾਂਸਫਰ ਦਾ ਸਕਰੀਨਸ਼ਾਟ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ, ਤੁਸੀਂ ਚੈੱਕ ਕਰ ਲਿਓ। ਰਾਜਪੂਤ ਕਹਿੰਦਾ ਹੈ ਕਿ ਮੈਂ ਹੁਣ ਜਸਟ ਚੈੱਕ ਕੀਤਾ ਸੀ, ਉਹ ਰਿਫਲੈਕਟ ਨਹੀਂ ਹੋ ਰਿਹਾ ਸੀ। ਬੇਦੀ ਕਹਿੰਦਾ ਕਿ ਚੰਗਾ, ਹੋ ਜਾਣਾ ਚਾਹੀਦਾ, ਮੈਂ ਤਾਂ ਸਵੇਰੇ ਹੀ ਕਰ ਦਿੱਤਾ ਸੀ। ਰਾਜਪੂਤ ਨੇ ਅੱਗੋਂ ਕਿਹਾ ਕਿ ਠੀਕ ਹੈ, ਆ ਜਾਏਗਾ, ਮੈਂ ਇਨਫੋਰਮ ਕਰ ਦਿਆਂਗਾ ਤੁਹਾਨੂੰ। ਚਾਰਜ ਸ਼ੀਟ ਦੇ ਮੁਤਾਬਕ ਬੇਦੀ ਨੇ ਰਾਜਪੂਤ ਨੂੰ ਦੋ ਫੀਸਦੀ ਕਮਿਸ਼ਨ ਦੇ ਹਿਸਾਬ ਨਾਲ ਉਣੰਜਾ ਹਜ਼ਾਰ ਪੰਜ ਸੌ ਰੁਪਏ ਦਿੱਤੇ। ਇਹ ਰਕਮ ਰਾਜਪੂਤ ਨੇ ਵਿਚੋਲੀਏ ਰਾਜਿੰਦਰ ਸਿੰਘ ਨੂੰ ਦਿੱਤੀ, ਜਿਸ ਨੇ ਰਕਮ ਉਮਾ ਸ਼ੰਕਰ ਕੁਸ਼ਵਾਹਾ ਨੂੰ ਪਹੁੰਚਾਉਣੀ ਸੀ। ਹੁਣ ਸਭ ਤੋਂ ਗੰਭੀਰ ਦੋਸ਼ ਆ ਜਿਹੜਾ ਆਈਡੀਐਸ ਅਧਿਕਾਰੀ ਕੁਸ਼ਵਾਹਾ ਤੇ ਹੈ। ਇਸ ਮਾਮਲੇ 'ਚ ਵੱਡਾ ਦੋਸ਼ ਇਹ ਹੈ ਕਿ ਉੱਨੀ ਸੌ ਅਠਾਨਵੇਂ ਬੈਚ ਦੇ ਇੰਡੀਅਨ ਡਿਫੈਂਸ ਅਕਾਊਂਟਸ ਸਰਵਿਸਿਜ਼ ਅਧਿਕਾਰੀ ਉਮਾ ਸ਼ੰਕਰ ਪ੍ਰਸਾਦ ਕੁਸ਼ਵਾਹਾ ਤੇ ਨੇ ਉਹਨਾਂ ਤੇ ਨਜਾਇਜ਼ ਤਰੀਕੇ ਨਾਲ ਕੰਟਰੈਕਟਰ ਦੀ ਫਾਈਲ ਨੂੰ ਮਨਜ਼ੂਰੀ ਦੇਣ ਤੇ ਦੋ ਫੀਸਦੀ ਕਮਿਸ਼ਨ ਲੈਣ ਦਾ ਦੋਸ਼ ਹੈ। ਉਹਨਾਂ ਨੇ ਉੱਨੀ ਸੌ ਅਠਾਨਵੇਂ ਚ ਯੂਪੀਐਸਸੀ ਪ੍ਰੀਖਿਆ ਕਰਕੇ ਪਾਸ ਕਰਕੇ ਡਿਫੈਂਸ ਅਕਾਊਂਟਸ ਡਿਪਾਰਟਮੈਂਟ ਜੁਆਇਨ ਕੀਤਾ ਸੀ ਤੇ ਸਾਲ ਦੋ ਹਜ਼ਾਰ ਚਾਰ ਦੇ ਵਿੱਚ ਉਹਨਾਂ ਦੀ ਲੇਹ 'ਚ ਡਿਪਟੀ ਕੰਟਰੋਲਰ ਦੇ ਤੌਰ ਤੇ ਟਰਾਂਸਫਰ ਹੋਈ। ਫਿਰ ਉਹ ਇਲਾਹਾਬਾਦ, ਹੁਣ ਜਿਹੜਾ ਕਿ ਉਸ ਤੋਂ ਬਾਅਦ ਬੰਗਲੁਰੂ, ਫਿਰ ਸੀਡੀਏ ਫੰਡਜ਼ ਆਰਮੀ ਮੇਰਠ ਦੇ ਐਮਐਚਏ ਦਿੱਲੀ 'ਚ ਡਿਪਟੀ ਸੈਕਟਰੀ ਰਹੇ। ਦੋ ਹਜ਼ਾਰ ਪੰਦਰਾਂ 'ਚ ਉਹ ਜੈਪੁਰ 'ਚ ਬਤੌਰ ਇੰਟੀਗ੍ਰੇਟਿਡ ਫਾਈਨੈਂਸ਼ੀਅਲ ਐਡਵਾਈਜ਼ ਦੇ ਤੌਰ ਦੇ ਉੱਤੇ ਨਿਯੁਕਤ ਹੋਏ। ਇਸ ਵਿੱਚ ਕਿਹੜੇ-ਕਿਹੜੇ ਮੁਲਜ਼ਮ ਸ਼ਾਮਲ ਨੇ, ਉਹਨਾਂ ਦੀ ਲਿਸਟ ਵੀ ਸੂਚੀ ਵੀ ਜਾਰੀ ਕੀਤੀ ਗਈ ਹੈ। ਪੰਜਾਬੀ ਜਾਗਰਣ ਦੇ ਪੰਨਾ ਨੰਬਰ ਪੰਜ ਦੇ ਉੱਤੇ ਇਹ ਖਬਰ ਹੈ, ਜਿਸ ਦੇ ਹਵਾਲੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਜਤਿੰਦਰ ਸਿੰਘ ਬੇਦੀ ਮੁੱਖ ਮੁਲਜ਼ਮ ਦੇ ਤੌਰ ਦੇ ਉੱਤੇ ਵਿਖਾਏ ਗਏ ਨੇ।
private contractor, Uma Shankar Prasad Kushwaha, integrated financial adviser, South Western Command Jaipur, Vijaynama, junior Hindi translator, principal controller of defence accounts Jaipur, Rajinder Singh ਵਿਚੋਲਿਆ ਵਿਚੋਲੀਆ ਦਾ ਜਿਸ ਨੇ ਕੰਮ ਕੀਤਾ, ਸੰਦੀਪ ਸਿੰਘ ਰਾਜਪੂਤ ਬੀਕਾਨੇਰ ਸਥਿਤ ਯੂਨਿਟ ਤਿੰਨ ਸੌ ਪੈਂਹਠ ਚ ਨਾਇਕ ਦੇ ਤੌਰ ਤੇ ਕੰਮ ਕਰਦਾ ਹੈ ਤੇ ਦੇਵ ਕੁਮਾਰ ਵਰਮਾ ਹਵਲਦਾਰ ਹੈ, Nand Lal Meena senior auditor P D P A office Jaipur, Manoj Kumar Burania senior auditor L A O office Jaisalmer. ਇਹ ਮੁਲਜ਼ਮ ਜਿਹੜੇ ਇਸ ਸੀਬੀਆਈ ਦੀ ਚਾਰਜ ਸ਼ੀਟ ਜਿਹੜੀ ਪੇਸ਼ ਕੀਤੀ ਗਈ ਅਦਾਲਤ ਵਿੱਚ, ਉਸ ਦੇ ਵਿੱਚ ਸ਼ਾਮਲ ਨੇ। ਹੁਣ ਇਸ ਤਰ੍ਹਾਂ ਇਸ ਨੂੰ ਅੰਜਾਮ ਦਿੱਤਾ ਗਿਆ ਕਿ ਕਿਵੇਂ ਪਿਕ ਐਂਡ ਚੂਜ਼ ਕਰਕੇ ਟੈਂਡਰ ਦੀ ਜਿਹੜੀ ਜਾਣਕਾਰੀ ਵੀ ਲੀਕ ਕੀਤੀ ਗਈ, ਫਿਰ ਇੱਕ ਪ੍ਰਾਈਵੇਟ ਕੰਪਨੀ ਨੂੰ ਲਾਭ ਪਹੁੰਚਾਉਣ ਦੇ ਲਈ ਇਹ ਟੈਂਡਰ ਦੇ ਦਿੱਤਾ ਗਿਆ, ਵਿੱਚੋਂ ਉਸ ਦੇ ਬਦਲੇ ਕਮਿਸ਼ਨ ਖਾ ਲਿਆ ਗਿਆ। ਇਹ ਕਮਿਸ਼ਨ ਭਾਵੇਂ ਹਜ਼ਾਰਾਂ ਰੁਪਈਆਂ ਦੇ ਵਿੱਚ ਖਾਧਾ ਗਿਆ, ਪਰ ਕਲੰਕ ਭ੍ਰਿਸ਼ਟਾਚਾਰੀ ਦਾ ਵੱਡੇ ਪੱਧਰ ਦੇ ਉੱਤੇ ਲੱਗ ਗਿਆ, ਜਿਸ ਕਰਕੇ ਇਹ ਜਿਹੜੀ ਜਾਂਚ ਹੈ, ਇਸ ਤੋਂ ਬਾਅਦ ਕੋਰਟ ਵਿੱਚ ਚਾਰਜ ਸ਼ੀਟ ਪੇਸ਼ ਹੋਈ, ਚਰਚਾ ਦਾ ਵਿਸ਼ਾ ਬਣ ਗਈ ਹੈ। ਹੋਰਨਾਂ ਮਾਮਲਿਆਂ ਦੇ ਵਿੱਚ ਵੀ ਕਿੱਥੇ-ਕਿੱਥੇ ਟੈਂਡਰ ਦਿੱਤੇ ਜਾਂਦੇ ਰਹੇ ਨੇ, ਹੋਰ ਕਿਹੜੀਆਂ ਪ੍ਰਕਿਰਿਆਵਾਂ ਦੇ ਵਿੱਚ ਜਾਂਚ ਦੱਸਿਆ ਗਿਆ ਕਿ ਜਾਰੀ ਹੈ ਔਰ ਅੱਗੇ ਵੀ ਵਧੇਗੀ ਜਾਂਚ, ਉਸ ਵਿੱਚ ਹੋਰ ਕੌਣ-ਕੌਣ ਲਪੇਟੇ 'ਚ ਆ ਸਕਦਾ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਸੀਬੀਆਈ ਨੇ ਇਸ ਗੱਲ ਦਾ, ਇਸ ਕੇਸ ਦਾ ਨਿਤਾਰਾ ਜ਼ਰੂਰ ਕਰ ਦਿੱਤਾ ਹੈ ਆਪਣੀ ਤਫਤੀਸ਼ ਦੇ ਅੰਦਰ। ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।